ਵਾਰ-ਵਾਰ ਜਦੋਂ ਵਿਦਵਾਨਾਂ ਦੀ ਗੱਲ ਸੁਣਦੇ ਹਾਂ, ਸਕਾਲਰਾਂ ਦੀ ਗੱਲ ਸੁਣਦੇ ਹਾਂ, ਤਾਂ ਉਹ ਕੋਈ ਵੀ ਗੱਲ ਕਰਨ ਲੱਗੇ ਨਾ, ਅਜਮੇਰ Singh ਨੂੰ ਦੇਖ ਲਓ, ਉਦੋਕੇ ਨੂੰ ਦੇਖ ਲਓ, ਠੀਕ ਆ, ਡਾਕਟਰ ਅਮਰਜੀਤ Singh ਆ, ਤੇ ਹੁਣ ਤਾਂ ਸਾਡੇ ਜਰਨਲਿਸਟ ਵੀ ਜਿਹੜੇ ਆ, ਜਸਪਾਲ Singh ਸਿੱਧੂ, ਹਰਵਿੰਦਰ Singh ਭੱਟੀ, ਉਹਦੇ ਬਾਰੇ ਮੈਂ ਅੱਗੇ ਗੱਲ ਕਰਦਾ ਹੁੰਦਾ ਵੀ ਉਹ ਵਧੀਆ ਸੋਸ਼ੀਓਲੋਜਿਸਟ ਆ, ਬਹੁਤ ਇੰਟੈਲੀਜੈਂਟ ਪਰਸਨ ਆ। ਜੇ ਤੁਸੀਂ ਉਸ ਵਿਸ਼ੇ ਤੇ ਉਹਨਾਂ ਨਾਲ ਗੱਲ ਕਰਦੇ ਨਾ, ਮੈਨੂੰ ਯਾਦ ਨਹੀਂ ਇੱਕ ਟੌਪਿਕ ਦੇ ਉੱਤੇ ਮੈਂ ਗੱਲਬਾਤ ਸੁਣੀ ਸੀ, ਉਹ ਉਹਨਾਂ ਦੀ ਵੀਡੀਓ ਬਹੁਤੀ ਵਿਊ ਨਹੀਂ ਸੀ ਬਹੁਤੇ ਹੋਏ, ਪਰ ਮੈਂ ਹੈਰਾਨ ਰਹਿ ਗਿਆ ਵੀ ਇੰਨੇ ਇੰਟੈਲੀਜੈਂਟ ਬੰਦੇ ਜਦੋਂ ਪੰਜਾਬ ਦੀ ਪੋਲਿਟਿਕਸ ਤੇ ਗੱਲ ਕਰਨ ਲੱਗਦੇ ਆ, ਜਦੋਂ ਸਿੱਖ ਧਰਮ ਬਾਰੇ ਗੱਲ ਕਰਦੇ ਆ, ਉੱਥੇ ਫਿਲਟਰ ਲੱਗਣ ਕਰਕੇ ਇੱਦਾਂ ਕਮਲੇ ਰਮਲੇ ਜਿਹਾ ਕਿਉਂ ਬਣ ਜਾਂਦੇ? ਅਜਮੇਰ Singh ਬਾਰੇ ਵੀ ਆਪਾਂ ਗੱਲ ਕਰਦੇ ਹੁੰਦੇ ਸੀ ਵੀ ਜਦੋਂ ਸਮਾਜ ਵਿਗਿਆਨ ਬਾਰੇ ਬੋਲਦਾ ਨਾ, ਉਹ ਜਦੋਂ ਲਿਖਦਾ ਆ ਵੀ ਘੱਟ ਗਿਣਤੀਆਂ ਦੇ ਸਮੀਕਰਨ ਜਿਹੜੇ ਆ ਬਹੁ ਗਿਣਤੀਆਂ ਦੇ ਨਾਲ ਇਦਾਂ ਦੇ ਹੁੰਦੇ ਆ, ਆਹ ਸਮੱਸਿਆ ਹੁੰਦੀ ਆ, ਇਦਾਂ ਫਿਰ ਵਾਪਰ ਜਾਂਦਾ ਆ, ਆਹ ਹੋ ਜਾਂਦਾ ਆ, ਮਤਲਬ ਫਾਰਮੂਲੇ ਪਤਾ ਹੈ ਉਹਨਾਂ ਨੂੰ, ਸਮੀਕਰਨ ਪਤਾ ਆ। ਜਿਸ ਬੰਦੇ ਨੂੰ ਫਾਰਮੂਲੇ ਦਾ ਪਤਾ ਆ, ਜਿਸ ਨੂੰ ਜਿਹਨੂੰ ਇਹ ਪਤਾ ਆ ਵੀ ਆਹ ਸਮੱਸਿਆ ਸੁਭਾਅ ਕਰਕੇ ਆਉਂਦੀ ਆ, ਜੇ ਕੋਈ ਕਿਸੇ ਦਾ ਵਿਰੋਧ ਕਰਦਾ ਆ, ਉਹ ਉਹ ਉਹਦੀ ਬਹਾਦਰੀ ਵੀ ਹੋ ਸਕਦੀ ਆ, ਉਹ ਡਰਿਆ ਵੀ ਹੋ ਸਕਦਾ। ਆਪਾਂ ਗੱਲ ਕਰਦੇ ਹੁੰਦੇ ਆ ਵੀ ਜਿਹੜਾ ਹਲਕਿਆ ਕੁੱਤਾ ਆ, ਜਦੋਂ ਉਹਨੂੰ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਦਾ ਕੋਈ, ਜਦੋਂ ਉਹਦੇ ਦਿਮਾਗ ਦੇ ਵਿੱਚ ਇਹ ਡਰ ਪੈਂਦਾ ਨਾ ਵੀ ਇਹਨੂੰ ਮੇਰੇ ਬਾਰੇ ਪਤਾ ਲੱਗ ਗਿਆ, ਕੀ ਕਰੂਗਾ ਉਹ? ਵੱਢੂਗਾ। ਕੋਈ ਵੱਡਾ ਚੋਰ ਆ, ਵੱਡਾ ਸਮਗਲਰ ਆ, ਜਦੋਂ ਉਹਨੂੰ ਆਲੇ ਦੁਆਲੇ ਕਿਸੇ ਦੀ ਗੱਲਬਾਤ ਤੋਂ ਅੰਦਾਜ਼ਾ ਲੱਗ ਗਿਆ ਇੱਦਾਂ ਵੀ ਇਹ ਦੋ ਬੰਦੇ ਗੱਲ ਕਰਦੇ, ਲੱਗਦਾ ਇਹਨੇ ਮੈਨੂੰ ਪਛਾਣ ਲਿਆ, ਹੁਣ ਕੀ ਕਰੂਗਾ ਉਹ? ਅਸੀਂ ਫਿਲਮਾਂ ਵਿੱਚ, ਡਰਾਮਿਆਂ ਵਿੱਚ ਬਹੁਤ ਵਾਰੀ ਦੇਖਦੇ ਹਾਂ ਵੀ ਕੋਈ ਬੰਦਾ ਪੁਲਿਸ ਤੋਂ ਭਗੌੜਾ ਹੁੰਦਾ ਆ, ਕੋਈ ਜਣੇ ਦੋ ਜਣੇ ਗੱਲ ਕਰਦੇ ਹੁੰਦੇ ਆ, ਗੱਲ ਕਰਦੇ ਕਰਦੇ ਆਪਸ ਵਿੱਚ ਹੀ ਉਹ ਇੱਦਾਂ ਕਹਿੰਦੇ ਵੀ ਇਹਦੀ ਸ਼ਰਟ ਦੇਖੋ ਕਿੰਨੀ ਸੋਹਣੀ ਆ, ਦੇਖ ਇਹਦੀ ਸ਼ਰਟ ਦੇਖੋ, ਉਹ ਬੰਦਾ ਜਿਹੜਾ ਖੜਾ ਇੱਧਰਲੇ ਪਾਸੇ, ਉਹ ਕਮੀਜ਼ ਦੇਖੋ ਉਹਦੀ ਕਿੰਨੀ ਸੋਹਣੀ ਪਾਈ ਉਹਨੇ, ਵੀ ਆਪਾਂ ਇਹ ਇਸੇ ਰੰਗ ਦੀ ਦੇਖਦੇ ਸੀ ਨਾ ਆਪਾਂ। ਹੁਣ ਉਹਨੇ ਦੇਖ ਲਿਆ ਵੀ ਇਹ ਦੋ ਜਣੇ ਗੱਲ ਕਰਦੇ ਆ, ਗੋਲੀ ਮਾਰ ਦਿੱਤੀ ਉਹਨੇ। ਬਾਅਦ ਚ ਪਤਾ ਲੱਗਾ ਉਹਨੂੰ ਵੀ ਉਹ ਉਹ ਤਾਂ ਬੰਦੇ ਹੋਰ ਸੀ। ਮਤਲਬ ਇਹ ਵੀ ਤਾਂ ਇੱਕ ਕਾਰਨ ਹੋ ਸਕਦਾ ਨਾ, ਜਦੋਂ ਆਪਾਂ ਕਹਿੰਦੇ ਆ ਵੀ ਸੰਭਾਵਨਾਵਾਂ ਦੇਖਣੀਆਂ, ਕੋਈ ਵੀ ਕੁਛ ਵੀ ਵਾਪਰਦਾ ਉਹਦੇ ਬਹੁਤ ਸਾਰੇ ਕਾਰਨ ਹੋ ਸਕਦੇ ਆ। ਅੱਜ ਦੇ ਸਮੇਂ 'ਚ ਜੇ ਕਿਸੇ ਵੀ ਥਾਂ ਤੇ ਕਿਸੇ ਦਾ ਕਤਲ ਹੋ ਜਾਏ, ਕੋਈ ਐਕਸੀਡੈਂਟ ਹੋ ਜਾਏ, ਕੁਛ ਵਾਪਰ ਜਾਏ, ਤੇ ਕੋਈ ਬੰਦਾ ਜਾ ਕੇ ਪੁਲਿਸ ਨੂੰ ਕਹਿ ਦੇ, ਕਿਸੇ ਵੀ ਦੇਸ਼ ਦੀ ਪੁਲਿਸ ਨੂੰ, ਵੀ ਮੈਂ ਕੀਤਾ, ਐਦਾਂ ਨਹੀਂ ਮੰਨ ਲੈਂਦੇ ਉਹ।
ਜੇ ਇਹ ਸਬੂਤ ਵੀ ਮਿਲ ਜਾਣ ਵੀ ਇਹਨੇ ਕੀਤਾ ਆ, ਫਿਰ ਵੀ ਉਹਨਾਂ ਦੀ ਲੱਗਦੀ ਵਾਹ, ਉਹਨਾਂ ਦੀ ਕੋਸ਼ਿਸ਼ ਹੁੰਦੀ ਵੀ ਮੋਟਿਵ ਲੱਭਿਆ ਜਾਵੇ। ਜੇ ਅਸੀਂ ਮੋਟਿਵ ਨਾ ਲੱਭਿਆ, ਜੇ ਕੋਈ ਐਦਾਂ ਦਾ ਬੰਦਾ ਹੋਇਆ ਜਿਹੜਾ ਹਰ ਵਾਰੀ ਕਿਸੇ ਨਵੇਂ ਬੰਦੇ ਨੂੰ ਖਰੀਦ ਕੇ ਉਹਨੂੰ ਪੈਸੇ ਦੇ ਕੇ ਉਹ ਤੋਂ ਕਤਲ ਕਰਾਉਂਦਾ ਹੋਇਆ, ਉਹ ਬੰਦਾ ਬਚਿਆ ਰਹਿ ਗਿਆ, ਤੇ ਅਸੀਂ ਜਿਹੜੇ ਕਤਲ ਕਰਨੇ ਵਾਲੇ ਆ ਕਿਸੇ ਨੂੰ ਦਸ ਸਾਲ, ਬਾਰਾਂ ਸਾਲ, ਪੰਜ ਸਾਲ ਸਜ਼ਾ ਦਿੰਦੇ ਰਹਿ ਗਏ, ਦੇਸ਼ ਦਾ ਤਾਂ ਸੱਤਿਆਨਾਸ਼ ਹੋ ਜਾਣਾ। ਇਸ ਕਰਕੇ ਜ਼ਰੂਰੀ ਆ ਜਿਹੜਾ ਕਾਰਵਾਈ ਕਰਨੇ ਵਾਲਾ ਆ ਉਹਦਾ ਮੋਟਿਵ ਪਤਾ, ਖਾਸ ਕਰਕੇ ਜਦੋਂ ਕ੍ਰਿਮੀਨਲ ਕੇਸ ਹੁੰਦਾ ਹੈ, ਜਦੋਂ ਕਿਸੇ ਨੂੰ ਕੁੱਟਣ ਦੀ, ਵੱਢਣ ਦੀ, ਜਾਨੋਂ ਮਾਰਨ ਦੀ ਗੱਲ ਆਉਂਦੀ ਆ, ਜਦੋਂ ਅਟੈਂਪਟ ਟੂ ਮਰਡਰ ਦੀ ਗੱਲ ਆਉਂਦੀ ਆ, ਈਵਨ ਚੋਰੀ ਵੀ ਹੋ ਜਾਏ, ਡਾਕਾ ਵੀ ਪੈ ਜਾਏ ਕਿਤੇ, ਉੱਥੇ ਵੀ ਉਹ ਮੋਟਿਵ ਲੱਭਦੇ ਆ। ਜੇ ਚੋਰੀ ਕਰਨੇ ਵਾਲਾ, ਮੰਨ ਲਓ ਬੈਂਕ ਲੁੱਟਣੇ ਵਾਲਾ ਬੰਦਾ ਜਾ ਕੇ ਕਹਦੇ ਵੀ ਮੈਂ ਬੈਂਕ ਲੁੱਟੀ ਆ, ਪਰ ਪੈਸੇ ਮੈਂ ਵਰਤ ਲਏ, ਇਹ ਵੀ ਤਾਂ ਉਹ ਹੋ ਸਕਦਾ ਕੋਈ ਬਹੁਤ ਵੱਡਾ ਅੱਤਵਾਦੀਆਂ ਦਾ ਗਰੁੱਪ ਹੋਵੇ ਜਿਹੜਾ ਆਮ ਬੰਦਿਆਂ ਨੂੰ ਫਸਾ ਕੇ, ਜਾਂ ਉਹਨਾਂ ਦੇ ਘਰੇ ਇੱਕ ਆਮ ਬੰਦਾ ਆਇਆ, ਮੰਨ ਲਓ ਉਹ ਸਟਰਗਲ ਕਰ ਰਿਹਾ, ਹੁਣ ਇੰਡੀਆ ਤੋਂ ਕੋਈ ਬੰਦਾ ਵੀਹ ਲੱਖ ਰੁਪਈਆ ਲਾ ਕੇ ਆ ਗਿਆ, ਕਰਜ਼ਾ ਚੱਕ ਕੇ ਆ, ਜ਼ਮੀਨ ਵੇਚ ਕੇ ਆ ਗਿਆ, ਪੈਸੇ ਹੈ ਨਹੀਂ, ਉਹਨੂੰ ਕਿਸੇ ਗਰੁੱਪ ਨੇ ਕਹਿ ਦਿੱਤਾ ਵੀ ਤੇਰੇ ਘਰੇ ਅਸੀਂ ਇੱਕ ਕਰੋੜ ਦੇ ਦਿੰਨੇ ਹਾਂ, ਤੂੰ ਇੱਥੇ ਸਾਥ ਦੇ ਬੈਂਕ ਦੇ ਵਿੱਚ, ਤੇ ਕੰਮ ਤੇਰਾ ਇਹ ਹੋਣਾ ਵੀ ਜਦੋਂ ਸਾਰਾ ਕੁਝ ਹੋ ਗਿਆ ਬਾਕੀ ਸਾਨੂੰ ਪਤਾ ਆ, ਅਸੀਂ ਕਰ ਲੈਣਾ, ਤੂੰ ਨਾਲ ਜਾਣਾ ਆ, ਤੂੰ ਗੱਡੀ ਚਲਾਉਣੀ ਆ, ਇੱਦਾਂ ਇੱਦਾਂ ਕਰਨੀ ਆ ਸਾਰਾ, ਅਖੀਰ 'ਚ ਆ ਕੇ ਤੂੰ ਪੁਲਿਸ ਨੂੰ ਕਹਿ ਦੇਣਾ ਵੀ ਮੈਂ ਕੀਤਾ। ਹੁਣ ਉੱਥੋਂ ਹੋ ਸਕਦਾ ਉਹ ਪੰਜਾਹ ਕਰੋੜ ਲੈ ਜਾਣ, ਉਹ ਹਥਿਆਰਾਂ ਲਈ ਵਰਤਣ, ਤੇ ਹੁਣ ਇੱਕ ਬੰਦਾ ਜਾ ਕੇ ਪੁਲਿਸ ਨੂੰ ਕਹਿ ਦੇਵੇ ਵੀ ਮੈਂ ਡਾਕਾ ਮਾਰਿਆ, ਤੇ ਵੀਡੀਓ ਕੈਮਰੇ 'ਚ ਆ ਗਿਆ, ਸ਼ਕਲ ਆ ਗਈ ਸਾਰੀ ਮੂਹਰੇ, ਤੇ ਪੁਲਿਸ ਕਹੇ ਵੀ ਵਾਹ ਜੀ ਵਾਹ, ਅਸੀਂ ਤਾਂ ਬੰਦਾ ਫੜ ਲਿਆ। ਏਜੰਸੀਆਂ ਦੀ ਜਿੰਨੀਆਂ ਵੀ ਏਜੰਸੀਆਂ, ਚਾਹੇ ਉਹਦੇ ਵਿੱਚ ਪੁਲਿਸ ਆਉਂਦੀ ਆ, ਚਾਹੇ ਖੁਫੀਆ ਏਜੰਸੀਆਂ ਆ, ਉਹਨਾਂ ਦੀ ਖੇਡ ਆ ਨਾ ਜਿਹੜੀ ਕੋਈ ਇਨਵੈਸਟੀਗੇਸ਼ਨ ਕਰਨੇ ਵਾਲੇ, ਇੰਟਰੋਗੇਸ਼ਨ ਕਰਨੇ ਵਾਲੇ ਆ, ਠੀਕ ਆ, ਘਟਨਾਵਾਂ ਵਾਪਰਨ ਤੋਂ ਪਹਿਲਾਂ ਦੀ ਤਿਆਰੀ ਸੂਹ ਰੱਖਣੇ ਵਾਲੇ ਆ, ਘਟਨਾਵਾਂ ਵਾਪਰਨ ਤੋਂ ਬਾਅਦ ਇਨਵੈਸਟੀਗੇਸ਼ਨ ਕਰਨੇ ਵਾਲੇ ਆ, ਉਹਨਾਂ ਦੀ ਜਿਹੜੀ ਖੇਡ ਆ ਨਾ, ਜਦੋਂ ਤੁਸੀਂ ਵਿੱਚ ਵੜ ਕੇ ਦੇਖੋਗੇ। ਇਸੇ ਕਰਕੇ ਕਹੀਦਾ ਬੱਚਿਆਂ ਨੂੰ ਪੜ੍ਹਾਇਆ ਕਰੋ, ਜੇ ਆਪ ਨਹੀਂ ਸਮਝ। ਪੰਜਾਬੀਆਂ ਦੇ ਰਿਐਕਸ਼ਨ ਜਿਹੜੇ ਆ ਉਹ ਇੰਨੇ ਪਛੜੇ ਹੋਏ ਆ ਨਾ, ਜਦੋਂ ਅਸੀਂ ਕਿਸੇ ਬਾਰੇ ਸਟੇਟਮੈਂਟ ਦਿੰਨੇ ਆ, ਜਿਹਦਾ ਪੰਨੂ ਬੋਲਦਾ, ਜਿਹਦਾ ਅੰਮ੍ਰਿਤਪਾਲ ਬੋਲਦਾ, ਅਸੀਂ ਤੁਰ ਪੈਂਦੇ ਮਗਰ। ਪੜ੍ਹੇ ਲਿਖੇ ਬੰਦੇ ਇੱਦਾਂ ਕਿਸਾਨ ਮੋਰਚੇ ਵਿੱਚ ਬਾਹਰਲੇ ਮੁਲਕਾਂ ਤੋਂ ਡਾਕਟਰ ਤੱਕ, ਡਾਕਟਰ ਦੀ ਡਿਗਰੀ ਲੈ ਕੇ ਬੈਠੇ ਹੋਏ ਬੰਦੇ ਇਹ ਕਹਿ ਕੇ ਵੀ ਕੌਮ ਦਾ ਕੰਮ ਆ, ਉਹਨੇ ਕਿਸੇ ਨੇ ਇਹ ਨਹੀਂ ਸੋਚਿਆ ਵੀ ਇਹ ਜਿਹੜਾ ਇੱਕ ਇੱਦਾਂ ਵਹਿਣ ਖੜਾ ਹੋਇਆ, ਇਹਦੇ ਪਿੱਛੇ ਕੁਝ ਹੋਰ ਵੀ ਹੋ ਸਕਦਾ, ਲੋਕਾਂ ਨੂੰ ਕੋਈ ਦੂਜੀ ਪਿਕਚਰ ਵੀ ਦੇਈਏ।
ਜਦੋਂ ਸੰਭਾਵਨਾਵਾਂ ਦੇਖੋਗੇ ਨਾ ਤੁਸੀਂ, ਕੋਈ ਵੀ ਘਟਨਾ ਵਾਪਰਦੀ ਆ, ਸਾਡੇ ਕੋਲ ਦੇਸ਼ ਨਹੀਂ ਹੈਗਾ, ਸਾਡੇ ਕੋਲ ਆਪਣੀ ਸਰਕਾਰ ਨਹੀਂ ਹੈਗੀ, ਇਸ ਕਰਕੇ ਅਸੀਂ ਮਿਨਿਸਟਰ ਵੀ ਨਹੀਂ ਹੈਗੇ, ਅਸੀਂ ਕਿਸੇ ਪੁਲਿਸ ਦੇ ਅਹੁਦੇਦਾਰ ਵੀ ਨਹੀਂ ਹੈਗੇ, ਅਸੀਂ ਕਿਸੇ ਖੁਫੀਆ ਏਜੰਸੀ ਦੇ ਨੁਮਾਇੰਦੇ ਵੀ ਨਹੀਂ ਹੈਗੇ, ਪਰ ਦਿਮਾਗ ਤਾਂ ਹੈਗਾ ਸਾਡੇ ਕੋਲ। ਜੇ ਅਸੀਂ ਮਿਨਿਸਟਰ ਨਹੀਂ ਹੈਗੇ, ਅਸੀਂ ਮਿਨਿਸਟਰ ਵਾਂਗ ਸੋਚ ਤਾਂ ਸਕਦੇ ਹਾਂ। ਸਾਡੇ 'ਚ ਇਹ ਸਮਰੱਥਾ ਤਾਂ ਚਾਹੀਦੀ ਆ ਕਿ ਸਾਡੀ ਕੌਮ ਦੇ ਅੰਦਰ ਜਿਹੜੇ ਸਿਆਣੇ ਬੰਦੇ ਆ, ਜਦੋਂ ਕੋਈ ਘਟਨਾ ਵਾਪਰਦੀ ਹੈ, ਜੇ ਪਾਣੀ ਦਾ ਮਸਲਾ ਆਇਆ ਤਾਂ ਕੌਮ ਦੇ ਉਹ ਬੰਦੇ ਜਿਨ੍ਹਾਂ ਨੂੰ ਪਾਣੀਆਂ ਦੇ ਬਾਰੇ ਜਾਣਕਾਰੀ ਆ, ਜਿਨ੍ਹਾਂ ਨੇ ਉਹ ਕਾਨੂੰਨ ਪੜ੍ਹੇ ਹੋਏ ਆ, ਜਿਨ੍ਹਾਂ ਨੂੰ ਪੁਰਾਣੀਆਂ ਸੰਧੀਆਂ ਦਾ ਪਤਾ ਆ, ਕੋਈ ਵਕੀਲ ਹੋਣਗੇ ਉਹਨਾਂ ਚੋਂ, ਯੂਨੀਵਰਸਿਟੀਆਂ ਦੇ ਪ੍ਰੋਫੈਸਰ ਹੋਣਗੇ, ਰਿਸਰਚਰ ਹੋਣਗੇ, ਉਹਨਾਂ ਨੂੰ ਹਾਇਰ ਕਰ ਸਕਦੇ ਆ, ਉਹਨਾਂ ਨੂੰ ਮਿਲ ਸਕਦੇ, ਉਹਨਾਂ ਨੂੰ ਲੱਭ ਸਕਦੇ, ਉਹਨਾਂ ਨੂੰ ਅਪਰੋਚ ਕਰ ਸਕਦੇ ਆ ਵੀ ਇਹਦੇ ਉੱਤੇ ਤੁਸੀਂ ਟਿੱਪਣੀ ਕਰੋ। ਕੋਈ ਇੱਕ ਬੰਦਾ ਖੋਜ ਕਰਕੇ ਕੋਈ ਇੱਕ ਵੀਡੀਓ ਬਣਾ ਦੇਵੇ ਵੀ ਇਹ ਮਸਲਾ ਆ ਜਿਹੜਾ ਅਸੀਂ ਰੌਲਾ ਪਾਉਣ ਲੱਗੇ ਹਾਂ, ਇਹ ਮਸਲਾ ਅਕਬਰ ਦੇ ਵੇਲੇ ਪਹਿਲੀ ਵਾਰ ਖੜਾ ਹੋਇਆ ਸੀ, ਡਾਕੂਮੈਂਟ ਇਹ ਕਹਿੰਦੇ ਆ। ਆਹ ਸਟੇਟ ਜਿਹੜੀ ਆ, ਆਹ ਦਰਿਆ ਆ ਜਿਹੜਾ ਜਾਂ ਜੰਮੂ ਕਸ਼ਮੀਰ ਆ, ਇਹ ਪਹਿਲਾਂ ਫਲਾਨੇ ਰਾਜੇ ਕੋਲ ਸੀ, ਇਸ ਰਾਜੇ ਦੇ ਵੇਲੇ ਇੰਡੀਆ ਦੇ ਨਾਲ ਮਿਲਾਇਆ ਗਿਆ, ਉਹਦਾ ਹਿੱਸਾ ਇੰਨਾ ਚਿਰ ਰਿਹਾ, ਅੰਗਰੇਜ਼ਾਂ ਦੇ ਵੇਲੇ ਆਹ ਵਾਪਰਿਆ, ਅੰਗਰੇਜ਼ਾਂ ਨੇ ਇੰਨੀਆਂ ਸਟੇਟਾਂ ਬਣਾਈਆਂ, ਅਕਬਰ ਜਾਂ ਔਰੰਗਜ਼ੇਬ ਵੇਲੇ ਮੰਨ ਲਓ ਕੁੱਲ ਸੱਤ ਸਟੇਟਾਂ ਸੀਆਂ, ਠੀਕ ਹੈ, ਅੰਗਰੇਜ਼ਾਂ ਨੇ ਉਹਨਾਂ ਨੂੰ ਸੱਤਾਂ ਨੂੰ ਬਾਰਾਂ ਕਰ ਦਿੱਤਾ, ਇਸ ਸਟੇਟ ਦਾ ਪਾਣੀ ਇਹਦੇ ਕੋਲ ਗਿਆ, ਇੰਨਾ ਪੈਸਾ ਆਉਂਦਾ ਰਿਹਾ। ਅੰਗਰੇਜ਼ਾਂ ਤੋਂ ਬਾਅਦ ਜਦੋਂ ਹਿੰਦੁਸਤਾਨ ਬਣਿਆ ਉਦੋਂ ਆਹ ਵਾਪਰਿਆ, ਰਿਆਸਤਾਂ ਦੇ ਵਿੱਚੋਂ ਇੱਦਾਂ ਉਹ ਸਾਰਾ ਡਾਟਾ ਪੰਦਰਾਂ ਵੀਹ ਮਿੰਟ ਅੱਧੇ ਘੰਟੇ ਦੀ ਕੋਈ ਵੀਡੀਓ ਲਿਆ ਕੇ ਉਹ ਉਹ ਜਨਤਕ ਕਰ ਦੇਵੇ, ਸਾਰੇ ਬੰਦੇ ਉਹਨੂੰ ਦੇਖ ਲੈਣ, ਉਹ 'ਤੇ ਆਧਾਰਿਤ ਤੱਥਾਂ ਨੂੰ ਲੈ ਕੇ ਆਪਣੀ ਜਿੱਥੇ ਵੀ ਹੋਵੇ ਗੱਲ ਕਰਨਾ ਕਿ ਬੰਦਿਆਂ ਨੂੰ ਇਹ ਮੂਤ ਪੀਣੇ ਆ, ਇਹ ਫਲਾਨਾ ਆ, ਇਹ ਗੋਹਾ ਖਾਣੇ ਆ। ਜਦੋਂ ਦੁਨੀਆ ਦੇਖਦੀ ਹੈ ਨਾ ਉਹਨਾਂ ਨੂੰ, ਸਾਡੇ ਨਾਲ ਖੁਦ ਵਾਪਰਦਾ ਰਿਹਾ। ਜਿਹੜੀ ਪਿਕਚਰ ਗਾਂਧੀ ਦੀ, ਨਹਿਰੂ ਦੀ ਜਾਂ ਪਟੇਲ ਦੀ, ਈਵਨ ਅੰਬੇਦਕਰ ਦੀ ਸਾਡੇ ਦਿਮਾਗ ਵਿੱਚ ਪਾਈ ਗਈ ਸੀ, ਬਹੁਤ ਛੋਟੇ ਛੋਟੇ ਬੰਦੇ ਆ ਜਿਨ੍ਹਾਂ ਨੂੰ ਵੱਡਾ ਬਣਾ ਕੇ ਪੇਸ਼ ਕਰ ਦਿੱਤਾ ਗਿਆ ਔਰ ਅਸੀਂ ਫੁਕਰੀਆਂ ਮਾਰਦੇ ਰਹੇ। ਸਾਡੇ ਜਿਹੜੇ ਸੀ, ਸਾਡੇ ਬਹੁਤ ਬੌਨੇ ਬੌਨੇ ਕੱਦ ਦੇ ਬੰਦੇ ਸੀ ਜਿਹੜੇ ਸਿਰਫ ਬਿਊਰੋਕਰੇਟ ਸੀ, ਉਹਨਾਂ ਨੂੰ ਐਡੇ ਵੱਡੇ ਬਣਾ ਕੇ ਪੇਸ਼ ਕਰ ਦਿੱਤਾ। ਸਾਡੇ ਦਿਮਾਗ ਵਿੱਚ ਉਹਨਾਂ ਦੀ ਪਿਕਚਰ, ਜਿੱਦਾਂ ਪਰਛਾਵਾਂ ਨਹੀਂ ਹੁੰਦਾ, ਢਲੇ ਹੋਏ ਸੂਰਜ ਦਾ ਪਰਛਾਵਾਂ ਜਿਹੜਾ ਹੈ, ਪਤਾ ਕਿੱਡਾ ਲੰਬਾ ਹੁੰਦਾ, ਚੜ੍ਹਦੇ ਸੂਰਜ ਦਾ ਧੁੱਪ ਸਿਰੇ ਦੀ ਹੁੰਦੀ ਆ, ਦਿਨ ਆ ਜਿਹੜਾ ਪੂਰੇ ਜੋਬਨ ਤੇ ਹੁੰਦਾ, ਪਰ ਪਰਛਾਵਾਂ ਬਹੁਤ ਛੋਟਾ ਹੁੰਦਾ। ਜਦੋਂ ਸੂਰਜ ਸਿਰ ਤੇ ਹੋਵੇ, ਛੇ ਫੁੱਟ ਬੰਦੇ ਦਾ ਪਰਛਾਵਾਂ ਵੀ ਕਿੰਨਾ ਕੁ ਹੋਊਗਾ। ਜਦੋਂ ਢਲ ਰਿਹਾ ਹੋਵੇ ਉਦੋਂ ਚਾਰ ਫੁੱਟ ਨਿਆਣੇ ਦਾ ਵੀ ਪਰਛਾਵਾਂ ਪਤਾ ਪੰਜਾਹ ਫੁੱਟ ਤੱਕ ਗਿਆ ਹੋਣਾ।
ਸਾਡੇ ਆਪਣੇ ਜਿਹੜੇ ਆ ਉਹ ਢਲੇ ਹੋਏ ਸੂਰਜ ਦੇ ਪਰਛਾਵੇਂ ਵਾਂਗ ਵੱਡੇ ਵੱਡੇ ਬਣਾ ਕੇ ਦਿਖਾਲੇ ਗਏ ਸਾਨੂੰ, ਤੇ ਅਸੀਂ ਉਹਨਾਂ ਦੇ ਢੰਡੋਰੇ ਪਿੱਟਦੇ ਰਹੇ। ਮੁਸ਼ਕਲ ਇਹ ਨਹੀਂ ਹੁੰਦੀ ਵੀ ਅਸੀਂ ਕਿਸੇ ਹੋਰ ਨਾਲ ਗੱਲ ਕਰਨ ਲੱਗਿਆਂ ਆਪਣੇ ਛੋਟੇ ਨੂੰ ਵੱਡਾ ਬਣਾ ਕੇ ਦੱਸਦੇ ਹਾਂ। ਮੁਸ਼ਕਲ ਇਹ ਹੁੰਦੀ ਆ ਸਾਡੇ ਆਪਣੇ ਦਿਮਾਗ ਦੇ ਵਿੱਚ ਉਹ ਬਹੁਤ ਵੱਡਾ ਬਣ ਕੇ ਬੈਠਾ ਹੁੰਦਾ, ਜਿਸ ਕਰਕੇ ਅਸੀਂ ਫੈਸਲੇ ਉਸ ਆਧਾਰ ਤੇ ਲੈ ਲੈਂਦੇ ਹਾਂ। ਅਸੀਂ ਹਰ ਥਾਂ ਤੇ ਜਾ ਕੇ, ਮੰਨ ਲਓ ਕਿਸੇ ਕਾਫੀ ਸ਼ਾਪ ਤੇ ਗਏ ਹਾਂ ਅਸੀਂ, ਉੱਥੇ ਜਾ ਕੇ ਕੋਈ ਚੀਜ਼ ਲਈ ਆ ਅਸੀਂ, ਸਾਡੇ ਕੋਲ ਦੋ ਡਾਲਰ ਦੋ ਰੁਪਈਏ ਘੱਟ ਗਏ, ਉਹ ਅਗਲੇ ਨੇ ਕਿਹਾ ਨਹੀਂ ਇੱਥੇ ਪੈਸੇ ਰੱਖੋ, ਤੁਹਾਨੂੰ ਜਾਣ ਨਹੀਂ ਦੇਣਾ ਅਸੀਂ। ਪਰ ਸਾਨੂੰ ਕਿਸੇ ਨੇ ਇਹ ਕਿਹਾ ਸੀ ਵੀ ਇਹ ਜਿਹੜੀ ਜ਼ਮੀਨ ਆ ਨਾ, ਇਹ ਜਿਹੜੀ ਜਗ੍ਹਾ ਹੈ, ਜਿਹੜੀ ਕਾਫੀ ਸ਼ਾਪ ਬਣੀ ਆ, ਇਹ ਤੇਰੇ ਦਾਦੇ ਦੀ ਜ਼ਮੀਨ ਦੇ ਉੱਤੇ ਬਣੀ ਹੋਆ, ਤੇਰੇ ਦਾਦੇ ਨੇ ਫ੍ਰੀ ਵਿੱਚ ਇਹਨਾਂ ਦੇ ਬਜ਼ੁਰਗ ਨੂੰ ਦਿੱਤੀ ਸੀ। ਪਿੰਡ 'ਚ ਗਰੀਬ ਜਿਹਾ ਬੰਦਾ ਸੀ ਵਿਚਾਰਾ, ਚਾਹ ਦੀ ਦੁਕਾਨ ਕਰਦਾ ਸੀ। ਤੇਰੇ ਦਾਦੇ ਨੂੰ ਤਰਸ ਆ ਗਿਆ, ਉਹਨੇ ਉਹ ਮੋਟਰਵੇ ਤੇ ਹਾਈਵੇ ਤੇ ਜ਼ਮੀਨ ਲੱਗਦੀ ਸੀ, ਉਹ ਕਹਿੰਦਾ ਤੂੰ ਇੱਥੇ ਕਰ ਲਾ, ਛੱਤ ਕੇ ਦਿੱਤੀ ਨਾਲੇ। ਇਹਨਾਂ ਦੀਆਂ ਸਾਰੀਆਂ ਪੀੜ੍ਹੀਆਂ ਤੁਹਾਡੀਆਂ ਅਹਿਸਾਨਮੰਦ ਰਹੀਆਂ। ਹੁਣ ਅਸੀਂ ਦਿਮਾਗ ਵਿੱਚ ਇਹ ਲੈ ਕੇ ਗਏ ਹਾਂ ਵੀ ਇਹ ਤਾਂ ਜਗ੍ਹਾ ਮੇਰੇ ਦਾਦੇ ਦੀ ਆ, ਅਸੀਂ ਤਾਂ ਅਸੀਂ ਤਾਂ ਮਾਲਕ ਹਾਂ, ਅਸੀਂ ਦਾਨ ਕੀਤਾ ਆ। ਹੁਣ ਅਗਲੇ ਨੇ ਦੋ ਰੁਪਈਏ ਮੰਗ ਲਏ ਵੀ ਦੋ ਰੁਪਈਏ ਘੱਟਦੇ ਆ ਭਾਈ ਇੱਥੇ ਰੱਖ, ਫੇਰ ਜਾਣ ਦੇਣਾ। ਉਸ ਵੇਲੇ ਸਾਡਾ ਵਿਹਾਰ ਕਿੱਦਾਂ ਦਾ ਹੋਣਾ? ਅਸੀਂ ਕੀ ਕੀ ਕਹਿਣਾ ਉਹਨੂੰ, ਉਹ ਭਿਖਾਰੀਓ, ਉਹ ਫੁਕਰਿਓ, ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ, ਸਾਡਾ ਦਿੱਤਾ ਖਾਂਦੇ ਤੁਸੀਂ, ਪਰ ਦੁਨੀਆ ਨੇ ਆਲੇ ਦੁਆਲੇ ਖੜਿਆਂ ਨੇ ਹੱਸਣਾ ਨਹੀਂ ਸਾਡੇ ਤੇ ਵੀ ਕੀ ਗੱਲ ਬਈ, ਤੇਰੀ ਗੱਲ ਦਾ ਆਧਾਰ ਕੀ ਆ? ਜਦੋਂ ਅਸੀਂ ਇਹ ਕਹਿ ਦਿੱਤਾ ਮੇਰੇ ਦਾਦੇ ਦੀ ਜ਼ਮੀਨ ਆ, ਉਹਨੇ ਕਹਿਣਾ ਓਏ ਤੇਰਾ ਦਾਦਾ ਤਾਂ ਅਮਲੀ ਸੀ, ਉਹ ਤਾਂ ਸਾਰੀ ਜ਼ਮੀਨ ਵੇਚ ਗਿਆ ਸੀ, ਉਹ ਤਾਂ ਇਲਾਕੇ ਦਾ ਕੋਈ ਬੰਦਾ ਨਹੀਂ ਜਿਹਦੇ ਕੋਲੋਂ ਉਧਾਰ ਨਹੀਂ ਸੀ ਮੰਗਿਆ ਉਹਨੇ। ਹੱਸਦੇ ਸੀ ਲੋਕ ਉਹਨੂੰ ਜਾਂਦੇ ਨੂੰ, ਜਦੋਂ ਕਿਸੇ ਨੂੰ ਮਿਲਣ ਜਾਂਦਾ ਸੀ ਤਾਂ ਅਗਲਾ ਬੂਹਾ ਨਹੀਂ ਸੀ ਖੋਲਦਾ ਵੀ ਪੈਸੇ ਮੰਗਣ ਆਇਆ ਹੋਣਾ, ਕੀ ਕਰਾਂਗੇ ਹੁਣ। ਹਰੇਕ ਤੋਂ ਉਧਾਰ ਲੈ ਕੇ ਬੈਠਾ ਸੀ ਉਹ, ਉਹਨੂੰ ਕੀ ਦਾਨ ਕਰਨੀ ਜ਼ਮੀਨ ਕਿਸੇ ਨੂੰ? ਕਿੰਨੀ ਐਮਬੈਰਸਮੈਂਟ ਹੋਣੀ ਆ ਸਾਡੀ। ਸਾਡੇ ਲੀਡਰਾਂ ਨਾਲ ਕੁਛ ਇਦਾਂ ਦਾ ਵਾਪਰਦਾ। ਉਹ ਗੁਰਬਾਣੀ ਚੋਂ ਸ਼ਬਦ ਆਉਂਦਾ ਨਾ ਵੀ ਰਾਜਨ ਏਕ ਸਿੰਘਾਸਨ ਸੋਇਆ ਸੁਪਨੇ ਭਇਆ ਭਿਖਾਰੀ, ਅਛਤ ਰਾਜ ਬਿਸ਼ਰਤ ਦੁੱਖ ਪਾਇਆ ਸੋਗਤ ਪਈ ਹਮਾਰੀ। ਉਹ ਤਾਂ ਹੈ ਜਦੋਂ ਤੁਸੀਂ ਮਹਿਲਾਂ ਦੇ ਮਾਲਕ ਆ ਤੇ ਸੁਪਨਾ ਆਇਆ, ਸੁਪਨੇ 'ਚ ਭਿਖਾਰੀ ਬਣ ਗਏ, ਰਾਜ ਖੋਹ ਲਿਆ ਕਿਸੇ ਨੇ, ਮੰਗਦੇ ਫਿਰਦੇ ਆ।
ਜਾਗ ਆਈ, ਠੀਕ ਆ। ਇਹਦੇ ਉਲਟ ਵੀ ਹੁੰਦਾ, ਸਾਡੇ ਨਾਲ ਉਲਟ ਹੋ ਰਿਹਾ ਹੈ। ਕੁਛ ਨਹੀਂ ਸਾਡੇ ਕੋਲ, ਬਸ ਸਾਨੂੰ ਵੱਡੇ ਵੱਡੇ ਸੁਪਨੇ ਦਿਖਾ ਦਿੱਤੇ ਗਏ ਹਰੇਕ ਗੱਲ ਦੇ ਉੱਤੇ। ਉਦੋਂ ਗੱਲ ਕਰਦੇ ਸੀ ਨਾ, ਕਹਿੰਦਾ ਕਹਿੰਦਾ ਔਰੰਗਜ਼ੇਬ ਦੇ ਮੁੰਡੇ ਨੇ ਸਾਨੂੰ ਕਿਹਾ ਸੀ ਗੁਰੂ ਗੋਬਿੰਦ Singh ਨੂੰ ਕਿ ਤੁਹਾਡੇ ਸਿੱਖਾਂ ਤੋਂ ਕੋਈ ਕਿਰਾਇਆ ਨਹੀਂ ਲਿਆ ਜਾਊਗਾ। ਉਹ ਦੁਰ ਫਿੱਟੇ ਮੂੰਹ ਸਾਡੇ, ਲੱਖ ਦੀ ਲਾਹਣਤ ਸਾਡੇ। ਅਸੀਂ ਇੱਕੀਵੀਂ ਸਦੀ 'ਚ ਦੁਨੀਆ ਦਾ ਸਭ ਤੋਂ ਨਵੇਂ ਯੁੱਗ ਦਾ ਧਰਮ ਹੋਣ ਦਾ ਦਾਅਵਾ ਕਰਨ ਵਾਲੇ, ਅਸੀਂ ਗੁਰੂ ਨਾਨਕ ਦੇ ਸਿੱਖ ਕਹਾਉਣ ਵਾਲੇ, ਗਿਆਨ ਗੁਰੂ ਦੇ ਸਿੱਖ ਕਹਾਉਣ ਵਾਲੇ, ਦੁਨੀਆ ਨੂੰ ਇਹ ਦੱਸਦੇ ਹਾਂ ਵੀ ਪੰਜ ਸੌ ਸਾਲ ਪਹਿਲਾਂ ਕਿਸੇ ਡਿਕਟੇਟਰ ਨੇ, ਉਹ ਵੀ ਡਿਕਟੇਟਰ ਜਿਹਨੂੰ ਧਰਤੀ ਤੇ ਸਭ ਤੋਂ ਵੱਧ ਜ਼ਾਲਮ ਕਹਿੰਦੇ ਹਾਂ ਅਸੀਂ, ਜਿਹਦੇ ਤੇ ਅਸੀਂ ਇਹ ਦੋਸ਼ ਲਾਉਂਦੇ ਹਾਂ ਕਿ ਗੁਰੂ ਤੇਗ ਬਹਾਦਰ ਦਾ ਸੀਸ ਕਤਲ ਕਰਾਇਆ, ਜਿਹਨੂੰ ਕਹਿੰਦੇ ਉਹਨਾਂ ਆਪਣੇ ਬਾਪ ਨੂੰ ਕੈਦ ਕਰਵਾ ਕੇ ਰੱਖਿਆ, ਗੁਰੂ ਗੋਬਿੰਦ Singh ਦੇ ਅਨੰਦਪੁਰ ਨੂੰ ਘੇਰਾ ਪਾਉਣ ਦਾ ਇਲਜ਼ਾਮ ਉਹਦੇ ਤੇ ਲੱਗਦਾ, ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਕਿੰਨੀ ਬੇਰਹਿਮੀ ਨਾਲ ਸ਼ਹੀਦ ਕੀਤੇ ਆ, ਤੇ ਉਹਦੇ ਮੁੰਡੇ ਨੂੰ ਅਸੀਂ ਕਹਿੰਦੇ ਹਾਂ ਵੀ ਉਹ ਗੁਰੂ ਗੋਬਿੰਦ Singh ਤੇ ਦਇਆ ਕਰਕੇ ਗਿਆ ਸੀ ਵੀ ਜਾ ਤੇਰੇ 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 ਸਿੱਖਾਂ ਦੇ ਉੱਤੇ ਕੋਈ ਕਿਰਾਇਆ ਨਹੀਂ ਲੱਗੂਗਾ, ਜਿਹੜੇ ਮਰਜ਼ੀ ਵਾਹਨ ਦੇ ਉੱਤੇ ਚੜ੍ਹਨ। ਕਿਹੜੇ ਵਾਹਨ ਸੀ ਉਸ ਵੇਲੇ? ਅੱਜ ਤੁਸੀਂ ਕੋਈ ਬੰਦਾ ਟੈਕਸੀ ਪਾਵੇ, ਜਿੰਨੇ ਬੰਦੇ ਪੰਜਾਬ 'ਚ ਬੈਠੇ ਊਬਰ ਲੈਂਦੇ ਆ ਤੁਸੀਂ, ਕੈਨੇਡਾ ਅਮਰੀਕਾ ਦੇ ਵਿੱਚ ਤੁਸੀਂ ਟੈਕਸੀਆਂ ਪਾਉਂਦੇ, New Zealand ਦੇ ਵਿੱਚ ਟੈਕਸੀਆਂ ਪਾਉਂਦੇ, ਤੁਹਾਨੂੰ ਕੋਈ ਸਰਦਾਰ ਬੰਦਾ ਖੜਾ ਹੋ ਕੇ ਕਹੇ ਵੀ ਮੈਂ ਕਿਰਾਇਆ ਨਹੀਂ ਦੇਣਾ। New Zealand 'ਚ ਕਿੰਨੇ ਬੰਦੇ ਬੱਸਾਂ ਚਲਾਉਂਦੇ ਆ, ਇੱਥੇ ਪੱਗ ਵਾਲਾ ਬੰਦਾ ਚੜ੍ਹ ਜਾਵੇ ਵੀ ਔਰੰਗਜ਼ੇਬ ਨੇ ਤਾਂ ਉਹਦੇ ਮੁੰਡੇ ਨੇ ਵਾਅਦਾ ਕੀਤਾ ਸੀ ਸਾਡੇ ਨਾਲ, ਤੁਸੀਂ ਜਾ ਕੇ ਆਪਣੀ ਕੰਪਨੀ 'ਚ ਦੱਸ ਦਿਓ ਤੁਸੀਂ ਵੀ ਪੱਗ ਵਾਲੇ ਸਰਦਾਰ ਹੋ ਵੀ ਭਾਈ ਮੈਂ ਸਰਦਾਰਾਂ ਤੋਂ ਮੈਂ ਕਿਰਾਇਆ ਨਹੀਂ ਲੈ ਸਕਦਾ, ਉਹ ਤਾਂ ਔਰੰਗਜ਼ੇਬ ਨੇ ਵਾਅਦਾ ਕੀਤਾ ਉਹਦੇ ਮੁੰਡੇ ਨੇ। ਤੇ ਨਾਲ ਜਦੋਂ ਦੱਸੂਗੇ ਨਾ ਦਫ਼ਤਰ 'ਚ ਜਾ ਕੇ, ਨਾਲ ਇੱਕ ਕੈਮਰੇ ਵਾਲਾ ਖੜਾ ਕਰ ਲਿਓ, ਰਿਕਾਰਡ ਕਰ ਲਵੇ, ਬਾਕੀਆਂ ਨੇ ਹੱਸਣਾ ਕਿੰਨਾ ਤੁਹਾਡੇ।